ਸ਼ਿੰਗਾਰ ਗਏ। ਹੁਣ ਆਪ ਜੀ ਦੇ ਸਾਹਮਣੇ ਇਸ਼ਮੀਤ ਕੌਰ ਤੁਹਾਨੂੰ ਸਭ ਨੂੰ ਕਵਿਤਾ ਸਰਵਣ ਕਰਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੂੰ ਲੈ ਕੇ ਰਜਾਈਆਂ ਵਿੱਚ ਬੈਠੇ ਲੋਕੋ, ਆਪਣੇ ਘਰਾਂ 'ਚ ਭੈਣਾਂ ਭਾਈਆਂ ਵਿੱਚ ਬੈਠੇ ਲੋਕੋ, ਬੱਚਿਆਂ ਨੂੰ ਦੱਸਿਓ, ਬੱਚਿਆਂ ਨੂੰ ਦੱਸਿਓ ਕਹਾਣੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ। ਬੱਚਿਆਂ ਨੂੰ ਲੈ ਕੇ ਰਜਾਈਆਂ ਵਿੱਚ ਬੈਠੇ ਲੋਕੋ, ਆਪਣੇ ਘਰਾਂ 'ਚ ਭੈਣਾਂ ਭਾਈਆਂ ਵਿੱਚ ਬੈਠੇ ਲੋਕੋ। ਐਨੀ ਠੰਡ ਵਿੱਚ ਪਰਿਵਾਰ ਘਰੋਂ ਲੈ ਟੁਰੇ, ਵਸੇ ਮੇਰੀ ਕੌਮ ਇਹ ਗੱਲ ਮੂੰਹੋਂ ਕਹਿ ਟੁਰੇ, ਗੱਲ ਮੂੰਹੋਂ ਕਹਿ ਟੁਰੇ। ਤੀਲਾ ਤੀਲਾ ਹੋ ਗਈ, ਤੀਲਾ ਤੀਲਾ ਹੋ ਗਈ ਬਾਗਬਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ। ਬੱਚਿਆਂ ਨੂੰ ਲੈ ਕੇ ਰਜਾਈਆਂ ਵਿੱਚ ਬੈਠੇ ਲੋਕੋ, ਆਪਣੇ ਘਰਾਂ 'ਚ ਭੈਣਾਂ ਭਾਈਆਂ ਵਿੱਚ ਬੈਠੇ ਲੋਕੋ। ਇੱਕ ਦਿਲ ਵਾਲੇ ਝੱਟ ਹੋਏ ਚਾਰ ਟੋਟੇ ਸੀ, ਇੱਕ ਦਿਲ ਵਾਲੇ ਦੇ ਝੱਟ ਹੋਏ ਚਾਰ ਟੋਟੇ ਸੀ। ਜੋਗੇ ਜੰਗ ਨੂੰ ਦੋ ਨੀਹਾਂ 'ਚ ਖਲੋਤੇ ਸੀ, ਨੀਹਾਂ 'ਚ ਖਲੋਤੇ ਸੀ। ਤਾਂ ਵੀ ਰੋਈ ਅੱਖ ਨਾ, ਤਾਂ ਵੀ ਰੋਈ ਅੱਖ ਨਾ ਨੂਰਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ। ਬੱਚਿਆਂ ਨੂੰ ਲੈ ਕੇ ਰਜਾਈਆਂ ਵਿੱਚ ਬੈਠੇ ਲੋਕੋ, ਆਪਣੇ ਘਰਾਂ 'ਚ ਭੈਣਾਂ ਭਾਈਆਂ ਵਿੱਚ ਬੈਠੇ ਲੋਕੋ, ਬੱਚਿਆਂ ਨੂੰ ਦੱਸਿਓ ਕਹਾਣੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ, ਭੁੱਲ ਹੀ ਨਾ ਜਾਇਓ ਕੁਰਬਾਨੀ ਬਾਜਾਂ ਵਾਲੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਭਾਈ ਤਨਿੰਦਰਪਾਲ ਸਿੰਘ ਤੁਹਾਨੂੰ ਸਭ ਨੂੰ ਬੱਚਿਆਂ ਉੱਪਰ ਇਤਿਹਾਸ ਦੱਸਾਂਗੇ।